ਕੁੱਤਾ ਕਿਸ ਨੂੰ ਮੇਰੇ ਮੂੰਹ ਪੈਣਾ ਗਿਆ ਗਾਲਾਂ ਨੇ ਚੋਲੀਆਂ ਏਡੀਆਂ ਏਡੀਆਂ ਗੰਦਈਆਂ ਗਾਲਾਂ ਪੇਜਾਂ ਤੋਂ ਤੁਹਾਡੇ ਬੰਦੇ ਕਢਦੇ ਲੋਕਾਂ ਨੂੰ ਤੁਹਾਡਾ ਘਰ ਕੋਈ ਆ ਬਦਲ ਸਾਹਿਬ ਜੋ ਮੇਰੀ ਚੁੱਪੋਈ ਨਾ ਚੀਜ਼ਾਂ ਦੀ ਬੰਦਾ ਕਿਹੜਾ ਰਹਿ ਗਿਆ ਕਾਲੀਦਾਦ ਦੇ ਵਿੱਚ ਸੁਹਾਗਾ ਫੇਰ ਕੇ ਰੱਖਦਾ ਤੂੰ ਬਿਹਤਰ ਰਹਿ ਕਿਹੜਾ ਗਿਆ ਜੇ ਮਾਝੇ ਜੀ ਦੱਸੋ ਮਾਝੇ ਜੇ ਕਿਹੜਾ ਲੀਡਰ ਹੈ ਜਿਹੜੇ ਤੁਹਾਡੀ ਲੜਾਈ ਲੜੂਗਾ ਚੰਗਾ ਆ ਤੁਹਾਡੇ ਹੰਕਾਰ ਨੇ ਤੁਹਾਨੂੰ ਮਾਰਤਾ ਆ ਰਖੜ ਪੁਨੀਆ ਮੇਲੇ ਤੇ ਮੌਕਾ ਪ੍ਰਸਤ ਲੋਗ ਹੈ ਜੀ ਮਜੀਠੀਆ ਸਾਹਿਬ ਕਹਿੰਦੇ ਜੀ ਮੌਕਾ ਪ੍ਰਸਤ ਪਾਰਟੀਆਂ ਮੌਕਾ ਪ੍ਰਸਤ ਲੋਗ ਮਜੀਠੀਆ ਸਾਹਿਬ ਤੁਸੀਂ ਕਿਉਂ ਨਹੀਂ ਜੀ ਬੀਜੇਪੀ ਦੇ ਖਿਲਾਫ ਬੋਲਦੇ ਵੈਗੁਰਜੀ ਦਾ ਖਾਲਸਾ ਵੈਗੁਰਜੀ ਫਤਿਹ ਮੇਰੇ ਵੀਰੋ ਥੋੜਾ ਪੰਜਾਬ ਤੋਂ ਬਾਹਰ ਆਏ ਸੀਗੇ ਤੇ ਸੋਸ਼ਲ ਮੀਡੀਆ ਤੇ ਵੇਖ ਰਹੇ ਆ ਪੰਜਾਬ ਦੇ ਵਿੱਚ ਜੋ ਗੱਲ ਵਾਪਰ ਰਿਹਾ ਕਿ ਕਾਲੀਦਾ ਦੇ ਕੀ ਦੁਰਦਸ਼ਾ ਹੋ ਗਈ ਹੈ ਹਣ ਹੁਣ ਇਹ ਨਹੀਂ ਚਾਹੀਦੀ ਖੇਤਰੀ ਪਾਰਟੀ ਪੰਜਾਬ ਦੀ ਪਰ ਉਹ ਹੋ ਗਈ ਸਰਤਾਕ ਸਿੰਘ ਬਾਦਲ ਦੀ ਰੈਨ ਮਾਈ ਡੇਟ ਤੁਹਾਡਾ ਕਰ ਕੋਈ ਆ ਬਦਲ ਸਾਹਿਬ ਜੋ ਮੇਰੀ ਚੁੱਕੋ ਨਾ ਚੀਜ਼ਾਂ ਦੀ ਬੰਦਾ ਕਿਹੜਾ ਰਹਿ ਗਿਆ ਕਾਲੀਦਾ ਦੇ ਵਿੱਚ ਸੁਹਾਗਾ ਫੇਰ ਕੇ ਰਹਦਾ ਤੁਸੀਂ ਬੀਬੀ ਜੀ ਗਿਰਕੌਰ ਜੀ ਚਲ ਗਏ ਚੰਦੂ ਮਾਇਰਾ ਸਾਹਿਬ ਚਲ ਗਏ ਢੀਂਡਾ ਸਾਹਿਬ ਚਲ ਗਏ ਮਲੂਕਾ ਸਾਹਿਬ ਚਲ ਗਏ ਵਡਾਲਾ ਸਾਹਿਬ ਚਲ ਗਏ ਹੋਰ अनेਕਾਂ ਚਲ ਗਏ ਸਾਡਾ ਛੋਟਾ ਵੀਰ ਮੇਰਾ ਭਰਾ ਵੱਡਾ ਡਿੰਬੀ ਜੀ ਜਿਹੜਾ ਤੁਹਾਡਾ 24 ਘੰਟੇ ਦਾ ਸੇਵਾਦਾਰ ਉਹ ਵੀ ਤੁਹਾਨੂੰ ਛੱਡ ਕੇ ਚਲ ਗਿਆ ਬਦੇ ਵਿਚਾਰਿਓ ਕਿ ਐਡੇ ਨੇੜੇ ਦੇ ਬੰਦੇ ਕਿਉਂ ਛੱਡ ਕੇ ਚਲ ਗਏ ਆਪਾਂ ਟਾਰਾ ਮਾਰਨ ਜੋਗੇ ਰਹੇਗੇ ਫੋਕੀਆਂ ਟਾਰਾਂ ਪਰ ਕਿਸੇ ਦੀ ਸਲਾਹ ਨਹੀਂ ਲਈ ਸਲਾਹ ਕਿਸੇ ਦੀ ਲਈ ਤਨਖਾਹੀਆਂ ਬੰਦਿਆਂ ਨਹੀਂ ਤਨਖਾਹੀਆਂ ਨੇ ਤੇ ਤੁਹਾਨੂੰ ਕਹਿਣਾ ਹੀ ਕਹਿਣਾ ਉਹ ਇੱਕ ਜ਼ਿਮੀਂਦਾਰ ਨੇ ਨਾ ਜੀ ਪਹਿਲੀ ਦੇ ਵਿੱਚ ਜਾਂਦਿਆ ਸੀ ਤੇ ਉਹਨੇ ਇੱਕ ਪੈਰ ਮਾਰ ਕੇ ਆਲੂ ਪੁਟਿਆ ਦੋ ਨਾਲ ਤੇ ਉਹਦੇ ਜਿਹੜਾ ਪਿੱਛੇ ਸੀਰੀ ਉਹਨੂੰ ਬੜਾ ਗਿਆਦਾ ਆਲੂ ਬੜਾ ਗਰਮ ਹੈ ਕਹਿੰਦਾ ਹਾਂਜੀ ਸਰਦਾਰ ਜੀ ਗਰਮ ਹੈ ਉਹਨੇ ਦੂਜਾ ਪੁਟਿਆ ਕਹਿੰਦਾ ਯਾਰ ਆਲੂ ਬੜਾ ਠੰਡਾ ਕਹਿੰਦਾ ਹਾਂਜੀ ਸਰਦਾਰ ਜੀ ਠੰਡਾ ਉਹ ਕਹਿੰਦਾ ਯਾਰ ਜੇ ਮੈਂ ਠੱਡਾ ਕਹਿੰਨਾ ਤੂੰ ਵੀ ਠੱਡਾ ਕਹਿੰਦਾ ਜੇ ਮੈਂ ਗਰਮ ਕਹਿੰਨਾ ਆਂਦਾ ਤਨਖਾਹ ਸਰਪਾਜੀ ਤੁਹਾਡੇ ਤੋਂ ਲੈਣੀ ਆਲੂ ਤੋਂ ਨਹੀਂ ਲੈ ਤਾਡੀ ਉਹ ਗੱਲ ਬਣ ਗਈ ਆ ਬਦਲ ਸਾਹਿਬ ਤੁਸੀਂ ਤਨਖਾਈਆਂ ਦੇ ਮਗਰ ਲੱਗੇ ਉਹਨਾਂ ਦੇ ਕਹਣਾ ਕਹਣਾ ਦੇਣਿਆ ਤੇ ਦੇਣਿਆ ਰਾਜਿਆ ਤੇ ਰਾਜਿਆ ਤੇ ਜਿੰਨੇ ਜਿਹੜੇ ਬੰਦੇ ਸਾਡੇ ਵਰਗੇ ਬੀਬੀ ਜ਼ਗੀਰਪੁਰ ਵਰਗੇ ਸੀਨੀਅਰ ਬੰਦੇ ਤੁਹਾਨੂੰ ਸਹੀ ਸਲਾਹ ਦਿੰਦੇ ਸੀ ਨਾ ਉਹ ਤੁਹਾਨੂੰ ਮਾੜੀ ਲੱਗਦੀ ਸੀ ਕਿਉਂਕਿ ਅਸੀਂ ਤੁਹਾਡੀ ਬਾੜੀ ਝੋਲੀ ਨਹੀਂ ਚੁੱਕਦੇ ਤਾਂ ਭਾ ਭਾੜਾ ਤੁਹਾਡਾ ਚੋਣੇ ਆ ਕਿ ਯਾਰੇ ਪਾਰਟੀ ਬਚੀ ਰਹਿ ਜੇ ਪਰ ਤੁਸੀਂ ਉਹ ਸਾਡੇ ਮਗਰ ਨਹੀਂ ਲੱਗੇ ਤੁਸੀਂ ਪਾਰਟੀ ਦਾ ਬੇੜਾਗਰ ਕਰਤਾ ਮਜੀਠੀਆ ਸਾਹਿਬ ਮਾਝੇ ਦੇ ਜਰਨੈਲ ਜਰਨੈਲ ਸਾਹਿਬ ਜਰਨੈਲ ਸਾਹਿਬ ਨੇ ਮਾਝੇ 'ਚ ਇਹੋ ਜਿਹਾ ਸੁਹਾਗਾ ਫੇਰ ਤਾਂ ਰਹਿ ਕਿਹੜਾ ਗਿਆ ਜੇ ਮਾਝੇ 'ਚ ਵੀ ਦੱਸੋ ਮਾਝੇ 'ਚ ਕਿਹੜਾ ਲੀਟਰ ਹੈ ਜਿਹੜਾ ਤੁਹਾਡੀ ਲੜਾਈ ਲੜੂਗਾ ਚੰਗਾ ਆਇਆ ਤੁਹਾਡੇ ਹੰਕਾਰ ਨੇ ਤੁਹਾਨੂੰ ਮਾਰਤਾ ਆ ਰਖੜ ਪੁਨਿਆ ਮੇਲੇ ਤੇ ਮੌਕਾ ਪ੍ਰਸਤ ਲੋਗ ਹੈ ਜੀ ਮਜੀਠੀਆ ਸਾਹਿਬ ਕਹਿੰਦੇ ਜੀ ਮੌਕਾ ਪ੍ਰਸਤ ਪਾਰਟੀਆਂ ਮੌਕਾ ਪ੍ਰਸਤ ਲੋਗ ਮਜੀਠੀਆ ਸਾਹਿਬ ਤੁਸੀਂ ਕਿਉਂ ਨਹੀਂ ਜੀ ਬੀਜੇਪੀ ਦੇ ਖਿਲਾਫ ਬੋਲਦੇ ਇਹ ਵੀ ਦੱਸੋ ਨਾ ਲੋਕਾਂ ਨੂੰ ਬਾਕੀ ਦੇ ਹੋ ਗਏ ਮੌਕਾ ਪ੍ਰਸਤ ਆਪਾਂ ਫਿਰ ਕੀ ਆ ਉੱਥੇ ਤੁਸੀਂ ਆਪ ਦੇ ਖਿਲਾਫ ਬੋਲੇ ਤੁਸੀਂ ਕਾਂਗਰਸ ਦੇ ਖਿਲਾਫ ਬੋਲੇ ਤੁਸੀਂ ਭਾਈ ਅਮਰਪਾਲ ਸਿੰਘ ਦੇ ਖਿਲਾਫ ਬੋਲੇ ਬੀਜੇਪੀ ਵਰੀ ਕੀ ਮੂੰਹ ਚ ਭੁੰਗੜੀਆਂ ਪਾਈ ਜਾਂਦੀਆਂ ਬੀਜੇਪੀ ਦੇ ਖਿਲਾਫ ਕਿਉਂ ਨਹੀਂ ਬੋਲਦੇ ਚੱਕਰ ਕੀ ਆ ਇਹ ਲੋਕਾਂ ਨੂੰ ਦੱਸੋ ਆਪਾਂ ਮੌਕਾ ਬਰਸਦੇ ਆ ਨਾ ਲੋਕ ਬੇਵਕੂਫ ਨਹੀਂ ਆ ਇਹ ਲੋਕ ਇਹ ਤਲਵੀਰ ਸਿੰਘ ਦੀਆਂ ਗੱਲਾਂ ਨਹੀਂ ਲੋਕਾਂ ਦੀਆਂ ਗੱਲਾਂ ਮੈਂ ਜਦੋਂ ਲੋਕਾਂ ਕੋਲ ਜਾਂਦਾ ਲੋਕ ਮੈਨੂੰ ਦੱਸਦੇ ਆ ਪੁੱਛਦੇ ਆ ਯਾਰ ਮਜੀਠੀਆ ਇਹਦੇ ਖਿਲਾਫ ਨਹੀਂ ਬੋਲਦਾ ਮਜੀਠੀਆ ਉਹਦੇ ਖਿਲਾਫ ਨਹੀਂ ਬੋਲਦਾ ਮੇਜੀਠਿਆ ਸਾਹਿਬ ਮੈਨੂੰ ਚੰਡੀਗੜ੍ਹ ਜਿਹੜੀਆਂ ਤੁਸੀਂ ਕੱਲੀ ਇਕੱਲੇ ਗੱਡੀਆਂ ਲੈ ਕੇ ਕਿਸਦੇ ਘਰ ਜਾਂਦੇ ਜੀ ਨਾ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਪਰ ਮੈਂ ਸਮਾਂ ਉਹਦੇ ਦੱਸੂੰ ਸਮਾਂ ਉਹਦੇ ਦੱਸੂੰ ਮੇਰੇ ਕੋਲ ਸਬੂਤ ਪ੍ਰੂਫ ਆ ਉਹਦਾ ਤੁਸੀਂ ਲੋਕਾਂ ਨੂੰ ਕਹਿ ਦਿੰਦੇ ਜੇ ਉਹ ਫਲਾਣੇ ਲੀਡਰ ਕੋਲ ਜਾਓ ਜੀ ਉਹ ਆਮ ਆਦਮੀ ਪਾਰਟੀ ਦਾ ਢਿੰਗੜੇ ਕੋਲ ਜਾਓ ਉਹ ਆਮ ਆਦਮੀ ਆਪਾਂ ਸਾਰਿਆਂ ਬੱਸੇ ਤੁਰੇ ਫਿਰਦੇ ਸੋ ਇਸ ਕਰਕੇ ਹੁਣ ਲੋਕ ਮੂਰਖ ਬੰਨ ਵਾਲੇ ਨਹੀਂ ਲੋਕ ਬੜੇ ਸਿਆਣੇ ਹੋ ਗਏ ਆ ਅਕਾਲੀ ਦਲ ਦਾ ਤੁਸੀਂ ਦੋਹਾਂ ਜਾਣਿਆ ਰਲ ਕੇ ਭੋਗ ਪਾ ਦਿੱਤਾ ਬਾਦਲ ਸਾਹਿਬ ਨੇ ਗੱਲ ਕਹੀ ਕਿ ਮੈਂ ਜੀ ਆਪਦੇ ਸੂਲ ਨਹੀਂ ਛੱਡਦਾ ਮੈਂ ਭਾਜਪੀ ਦੇ ਬਹੁਤ ਖਿਲਾਫ ਹਾਂ ਤੇ ਮਜੀਠੀਆ ਸਾਹਿਬ ਨੂੰ ਵੀ ਫਿਰ ਖਿਲਾਫ ਪਰੋਣਾ ਕਿ ਪਾਰਟੀ ਤੋਂ ਤੁਹਾਡੀ ਦੋਹਾਂ ਦੀ ਆ ਉਹ ਵੀ ਭਾਜਪੀ ਦੇ ਮੈਨੂੰ ਲਾਦੇ ਹੱਜਿਆ ਰਮਨੀਸ਼ ਸਿੰਘ ਬਿੱਟੂ ਮੈਂਬਰ ਪਾਰਲੀਮੈਂਟ ਇੱਕ ਮਿਨਿਸਟਰ ਭਾਜਪੀ ਦਾ ਹਜੂਰ ਸਾਹਿਬ ਗਿਆ ਤੇ ਮਜੀਠੀਆ ਸਾਹਿਬ ਤੁਸੀਂ ਬੋਲੇ ਹੀ ਨਹੀਂ ਉਹ ਤਾਂ ਤੁਸੀਂ ਕਿਸੇ ਬਾਰੇ ਕਿਸੇ ਦੀ ਕੁੱਤੀ ਵੀ ਮਰ ਜਾਵੇ ਤੁਸੀਂ ਉੱਤੇ ਬੋਲਦੇ ਜੀ ਆ ਬੜੀ ਮਾੜੀ ਗੱਲ ਹੋਈ ਸਾਡੇ ਅਮਰਸਰ ਚ ਜਿਹੜੀ ਘਟਨਾ ਵਾਪਰੀ ਵਾਪਰੀ ਐ ਐਨਆਰਆਈ ਦੇ ਘਰ ਆ ਕੇ ਗੋਲੀਆਂ ਮਾਰੀਆਂ ਤੁਸੀਂ ਉਹ ਵੀ ਪਾਈ ਵਧੀਆ ਕੀਤਾ ਤੁਸੀਂ ਪਾਈ ਤੁਸੀਂ ਹਰ ਗੱਲ ਨੂੰ ਇਸ਼ੂ ਇਹ ਜੀ ਮਾਸਟਰ ਮਾਸਟਰ ਰੱਖਿਆ ਕਰਨਗੇ ਜੀ ਸੀਐਮ ਦੀ ਤੁਸੀਂ ਪੋਸਟ ਪਾਦੀ ਆ 16 ਲੱਖ ਦਾ ਬੁਲਟ ਪ੍ਰੂਫੀਸ਼ਾ ਤੁਸੀਂ ਪੋਸਟ ਪਾਦੀ ਤੁਸੀਂ ਐਨਆਰਆਈ ਦੇ ਘਰ ਦੀ ਪਾ ਤੁਸੀਂ ਹੋਰ ਪਾਦੀਆਂ ਹਰ ਜਗ੍ਹਾ ਪਾਉਂਦੇ ਹੋ ਇਸ ਮੁੱਦੇ ਤੇ ਕਿਉਂ ਨਹੀਂ ਬੋਲੇ ਭਾਜਪਾ ਦੇ ਮੁੱਦੇ ਤੇ ਕਿਉਂ ਨਹੀਂ ਇਹ ਬੋਲਦੇ ਬਾਦਲ ਸਾਹਿਬ ਕਹਿੰਦੇ ਆ ਸਾਡੇ ਤਖਤਾਂ ਤੇ ਕਬਜ਼ੇ ਕਰਕੇ ਬੀਜੇਪੀ ਤੁਸੀਂ ਕਿਉਂ ਨਹੀਂ ਇਹ ਕਹਿੰਦੇ ਤੁਸੀਂ ਵੀ ਕੋ ਸਾਡੇ ਤਖਤਾ ਦੇ ਬੀਜੇਪੀ ਨੇ ਕਬਜ਼ੇ ਕਰ ਲਿਆ ਪਰ ਕੁਛ ਦਾਲ ਚਕਾਲਾ ਇਸ ਕਰਕੇ ਨਹੀਂ ਤੁਸੀਂ ਬੋਲਦੇ ਤੇ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹਣਾ ਕਿ ਹੁਣ ਉਹ ਗੱਲਾਂ ਨਹੀਂ ਜੇ ਰਹਿ ਗਿਆ ਮਜੀਠੀਆ ਸਾਹਿਬ ਲੋਕਾਂ ਨੂੰ ਤੁਸੀਂ ਮੂਰਖਣਾ ਭਰਾਉ ਤੁਸੀਂ ਅੱਛਾ ਹੋਰ ਗੱਲ ਸੁਣੋ ਤੁਸੀਂ ਗੱਲ ਕਰਦੇ ਜਿਉਂ ਉਹਨਾਂ ਦੇ ਬੰਦੀ ਸਿੰਘਾਂ ਦੀ ਬੜੀ ਵਧੀਆ ਗੱਲ ਕਰਦੇ ਜੀ ਔਰ ਤੁਸੀਂ ਗੱਲ ਕੀਤੀ ਕਿ ਮਜੀਠੇ ਵਾਲੇ ਲੀਡ ਕੱਢਦੇ ਆ ਜੀ ਮਜੀਠੇਓ ਮਤਲਬ ਬੰਦੇ ਤਾਂ ਹੈਗੇ ਨਾ ਤੁਹਾਡੇ ਮਰਕਾ ਮਜੀਠੇ 'ਚ ਕਾਫੀ ਤੁਸੀਂ ਆਪ ਦੇ ਮਜੀਠੇਓ ਇੱਕ ਜਥਾ ਤੋਰੋ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਮਜੀਠੀਓ ਜਿਹਾ ਤੁਰੋ ਤੇ ਦਿੱਲੀ ਲੈ ਕੇ ਜਾਓ ਨਾ ਫੇਰ ਮੈਂ ਵਿਹਣਾ ਭਲਾ ਤੁਸੀਂ ਦਿੱਲੀ ਵਾਲਿਆਂ ਦੇ ਖਿਲਾਫ ਜੇ ਕੇ ਹੱਕ ਚ ਜੇ ਸੋ ਇਸ ਕਰਕੇ ਲੋਕਾਂ ਨੂੰ ਸਲਾਵਾ ਦੇ ਦੇਣੀਆ ਪਰ ਆਪ ਨਹੀਂ ਕੱਖ ਕਰਨਾ ਸੋ ਇਸ ਕਰਕੇ ਮਜੀਠੀਆ ਸਾਹਿਬ ਹੁਣ ਬਾਰਾ ਲੋਕਾਂ ਨੂੰ ਮੂਰਖ ਬਣਾਇਆ ਗੱਡੀ ਨਹੀਂ ਚੱਲਨੀ ਲੋਕ ਬੜੇ ਸਿਆਣੇ ਹੋ ਗਏ ਆ ਤੇ ਬਹੁਤ ਤੁਹਾਡਾ ਧੰਨਵਾਦ ਤੁਸੀਂ ਨਾਲ ਮਿਲ ਕੇ ਜਿਹੜਾ ਅਕਾਲੀ ਦਲ ਦਾ ਭੂਪਦਾ ਸੁਨਹਿਰੀ ਅਖਰਾਂ ਚ ਲਿਖਿਆ ਜਾਊਗਾ ਇਤਿਹਾਸ ਲਿਖਿਆ ਜਾਣਾ ਕਿ 10 ਸਾਲ ਸਰਕਾਰ ਰਹੀ ਹੋਵੇ ਤੇ ਬਾਅਦ ਚ 10 ਸਾਲਾਂ ਬਾਅਦ ਪਾਰਟੀ ਖਤਮ ਹੋ ਜੇ 13% ਵੋਟ ਤੁਹਾਨੂੰ ਸਾਰੀ ਪਈ 13% ਐਮਪੀ ਚ ਵੋਟ ਪਈ ਉਹ ਚੋ ਬਠਿੰਡਾ ਕੱਢਦੇ ਤੇ ਪੰਜਾਬ ਚ 6% ਰਹਿ ਗਈ ਤਾਂ ਜਿਹੜੇ ਤੁਹਾਡੇ ਤਨਖਾਹੇ ਰਹਿ ਗਏ ਆ ਆ ਪੰਜ ਸੱਤ ਪੇਜ ਬਣਾ ਕੇ ਲੋਕਾਂ ਨੂੰ ਗਾਲਾਂ ਕੱਢਣ ਦੀ ਰੱਖੇ ਜੇ ਸਾਰੀ ਮਹਾਰਾਜ ਤੁਹਾਡੀ ਇਹਨਾਂ ਤੁਹਾਡੇ ਕਰਿੰਦਿਆਂ ਦੀ ਦੇਣ ਜੇ ਕਾਲੀਦਨ ਨੂੰ ਖਤਮ ਕਰਨਾ ਤੁਸੀਂ ਮਨਾਉਣ ਦੀ ਬਜਾਏ ਆ ਨੱਪ ਦਿਓ ਜੀ ਕਿੱਲੀ ਕੋਈ ਇਹਨੂੰ ਕੁੱਤਾ ਕਹੇ ਨੂੰ ਮੇਰੇ ਮੂੰਹ ਪੈਣਾ ਜਿਆ ਗਾਲਾਂ ਨਿਕਲ ਚੋਈਆਂ ਐਡੀਆਂ ਐਡੀਆਂ ਗੰਦੀਆਂ ਗਾਲਾਂ ਪੇਜਾਂ ਤੋਂ ਤੁਹਾਡੇ ਬੰਦੇ ਕੱਢਦੇ ਲੋਕਾਂ ਨੂੰ ਹੈ ਮਨਾਉਣ ਦੀ ਬਜਾਏ ਤੁਸੀਂ ਲੋਕਾਂ ਨੂੰ ਗਾਲਾਂ ਕੱਢਦੇ ਜੇ ਤੇ ਤੁਹਾਡਾ ਇਹ ਇਹ ਜਿਹੜਾ ਅੰਤ ਉਹਦੇ ਲੋਕਾਂ ਨੇ ਬੜੇ ਚਿਰ ਦਾ ਤੈਅ ਕਰ ਲਿਆ ਸੀ ਹੁਣ ਤੇ ਜਿਹੜੀ ਉਹ ਮੋਹਰ ਲੱਗੀ ਆ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਵੈਗੁਰਤੀ ਕਾ ਖਾਲਸਾ ਵੈਗੁਰਤੀ ਕੀ ਫਤਹ